ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਮੱਝਾਂ ਦਿਖਾਉਣੀਆਂ।
10,000।
ਚਾਰੇ ਦੀਆਂ ਚਾਰੇ ਸੂਈਆਂ ਵਾ, ਚਾਰੇ ਬੱਚੇ ਵਾਲੀਆਂ ਵਾ। ਤੇ ਗੱਲਬਾਤ ਹੁਣ ਕਰਦੇ ਆਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਆਂ ਸਾਰੀ ਡਿਟੇਲ।
ਇੱਥੋਂ ਕਰ ਲਈ ਚਲੋ ਬਾਹਰ ਕੁੜੀ ਉਹ ਤੁਸੀਂ ਚੁੱਕਿਆ ਇਹਦਾ।
ਬਾਕੀ ਵੀਡੀਓ ਪੂਰੀ ਵੇਖਿਓ, ਵੱਡੇ ਛੋਟੇ ਭਾਅ ਤੁਹਾਨੂੰ ਦਿਖਾਵਾਂਗੇ ਸਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਹੀ ਬੋਲ ਦਿਓ।
9819565752।
ਠੀਕ ਆ।
ਹਾਂਜੀ, ਚਾਰੇ ਸੂਈਆਂ ਜੀ, ਚਾਰੇ ਬੱਚਿਆਂ ਵਾਲੀਆਂ।
ਅੱਜ ਚਾਰੇ ਸੂਈਆਂ ਫਿਰ, ਚਾਰੇ ਬੱਚੇ ਵਾਲੀਆਂ ਹਨਾ? ਕੱਲ੍ਹ ਵਾਲਾ ਵਿਕ ਗਿਆ ਸਾਰਾ ਮਾਲ ਫਿਰ?
ਉਹ ਵੇਖਿਆ ਜੀ, ਇੱਕ ਗੱਭਣ ਤੋਕੜਿਆ ਹੈਗੀ ਹੋਈ ਜੀ, ਉਹਦੀ ਸਾਈ ਆਈ ਆ 3000 ਰੁਪਈਆ।
ਠੀਕ। ਅੱਛਾ, ਉਹਦੀ ਸਾਈ 3000 ਸਾਈ ਆਈ।
ਉਹ ਆਪਣੇ ਸੱਜਣ ਹੀ ਬੰਦੇ ਆ, ਉਹਨਾਂ ਦੀ ਜਾਊ ਕੱਲ੍ਹ ਜਾਊ ਜਾਂ ਪਰਸੋਂ, ਕੱਲ੍ਹ ਹੀ ਜਲਦੀ ਜਾਊ।
ਠੀਕ ਹੈ। ਤੁਹਾਡੇ ਸੱਜਣ ਹੀ ਆ ਬੰਦੇ, ਪ੍ਰਧਾਨ ਬਣਾਇਆ ਤੁਸੀਂ ਉਹਨਾਂ ਨੂੰ।
ਨਹੀਂ, ਆਈ ਪ੍ਰਧਾਨ ਬਣਾਇਆ,
ਠੀਕ ਹੈ, ਚਲੋ ਇੰਨਾ ਕਿਤੇ ਫਿਰ
ਉਹ ਆਪਣੇ ਜੂਨੀਅਰ ਪ੍ਰਧਾਨ ਆ ਆਪਣੇ।
ਤੁਸੀਂ ਯੂਨੀਅਨ ਦੇ ਪ੍ਰਧਾਨ ਬਣਾ।
ਹਾਂ, ਹੁਣ ਮੱਝ ਖੜਨਗੇ ਫਿਰ ਪ੍ਰਧਾਨ ਨੂੰ ਕਹਿਣਾ ਸੀ, ਜੇ ਮੱਝ ਨਾ ਖੜੀ ਫਿਰ ਪ੍ਰਧਾਨ ਨਹੀਂ ਕਹਿਣਾ।
ਅੱਛਾ, ਠੀਕ ਹੈ।
ਆਹੋ,
ਚਲੋ ਇਸ ਤਰ੍ਹਾਂ ਇੰਨਾ ਕਿਤੇ ਇੱਕ ਅੱਧਾ ਦਿਨ ਤੇ ਤੁਹਾਨੂੰ ਡੱਕਣੀ ਚਾਹੀਦੀ ਮੱਝ ਉਹਨਾਂ ਦੀ।
ਨਹੀਂ ਡੱਕੀ ਉਹਨਾਂ ਵਾਸਤੇ ਆਪਣੇ, ਜਦੋਂ ਤੁਸੀਂ ਵੀ ਫੋਨ ਕੀਤਾ ਸੀ, ਚਲੋ ਰਹਿਣ ਦੋ, ਕੋਈ ਨਹੀਂ ਆ, ਤੁਹਾਨੂੰ ਵੀ ਪਤਾ ਪ੍ਰਧਾਨ ਕਿਹੜੇ ਆ।
ਹਾਂਜੀ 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 ਹਾਂਜੀ
ਉਹਨਾਂ ਦੀ ਮੱਝ ਬੱਧੀ ਆ, ਕੋਈ ਨਹੀਂ ਖਾਂਦੇ ਆ। ਪਤਾ ਕਿ ਆਪਣੀ ਵੀ ਆਦਤ ਹੈ 3000 ਦੋ ਚਾਰ ਸੌ ਸਾਈ ਹੋਵੇ ਨਾ, ਕਹੀਏ ਨਾਲੇ ਸੱਜਣਤਾਈ ਪ੍ਰੇਮ ਪਿਆਰ ਆ, ਬੰਦਾ ਨਹੀਂ ਚੰਗਾ ਲੱਗਦਾ।
ਹਾਂਜੀ ਹਾਂਜੀ ਹਾਂਜੀ।
3000 ਰੁਪਏ ਕਿਹੜੀ ਸਾਈ ਸੌਖੀ ਚਲੇ। ਉਹ ਵੀ ਗੱਲ ਪੈਸੇ ਨਹੀਂ ਪੈਂਦੇ ਥੋੜਾ, ਚਲੋ ਆਪਾਂ ਵੀ ਸੱਜਣ ਮਿੱਤਰ ਆ, ਆਪਾਂ ਮਿਲੇ ਵਰਤੇ ਹੋਈ ਨਾ ਥੋੜਾ ਇੱਕ ਦੋ ਵਾਰ, ਫਿਰ ਬੰਦਾ ਘੱਲ ਘੁੱਲ ਦਿੰਦਾ ਵਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ,
ਤੇ ਚਲੋ ਫਿਰ, ਤੇ ਜਿਹੜੀ ਇਹ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ,
ਇਹਦਾ ਕੱਟਾ ਜੀ ਭਾਜੀ, ਇਹਨੂੰ ਸੂਈ ਨੂੰ ਕੋਈ 10-12 ਦਿਨ ਹੋ ਗਏ।
ਠੀਕ ਹੈ, ਆਹ ਕੱਟਾ ਜੇ ਇਹਦੇ ਮਗਰ। ਤੇ ਸੂਆ ਕਿੰਨਵਾਂ ਜੇ ਇਹਦਾ?
ਪਹਿਲਾਂ ਹੀ ਭਾਜੀ
ਪਹਿਲਾ ਸੂਆ। ਤੇ ਦੁੱਧ ਕਿੰਨਾ ਤਿਆਰ ਜੇ?
ਦੁੱਧ ਲੋ 7 ਕਿਲੋ ਤਿਆਰ ਜੀ ਹੁਣ, ਲੀਟਰ ਵਾਲਾ ਭਾਜੀ।
ਤਿਆਰ ਪੂਰਾ? ਤੋਰੋ ਫਿਰ ਇੱਕ ਵਾਰੀ ਨਾ।
ਆਹ ਕੱਟਾ ਜੀ, ਕੋਈ ਔਲ ਨਹੀਂ, ਕੋਈ ਗੱਲ ਨਹੀਂ, ਬੱਚਾ ਛੱਡੋ, ਦੇਖੋ ਅੱਗੇ 10 ਲੱਖ।
ਬਾਕੀ ਸੋਹਣੀ ਝੋਟੀ ਆ, ਛੋਟੇ ਸਿੰਗ ਦੀ ਝੋਟੀ ਆ। ਤੇ ਉਤਰਾ ਕਿੰਨਾ ਕੁ ਦੁੱਧ ਕਰੀ ਜਾਊਗੀ?
ਆਹ ਕੱਟਾ ਜੀ। ਦੁੱਧ ਭਾਈ ਜਿੱਡੀ ਪਲੀ ਪੁਲੀ ਜਿੰਨਾ ਜਿੰਨਾ ਵੀਰਾਂ ਕੋਲ ਲਿਆਂਦੀ ਆ, ਉਹ 10 ਕਿਲੋ ਉਹਦੇ ਚਵਾਈ ਜਾਊ ਝੋਟੀ ਦੁੱਧ।
ਹਾਂਜੀ। ਅੱਛਾ,
ਚਲ 10 ਕਿਲੋ ਦੇ ਆਰਾਮ ਨਾਲ, ਚਲੋ ਉਹਨਾਂ ਵੀ ਸਹੀ ਦੱਸਿਆ, ਇੰਨਾ ਕੁ ਚਵਾਈ ਜਾਊਗੀ।
ਬਾਕੀ ਚਲੋ ਸੋਹਣੀ ਝੋਟੀ ਫੱਬਦੀ ਆ।
ਹਾਂ, ਇਹ ਤਾਂ ਸਿੰਗ ਵੇਖੋ ਭਾਈ,
ਬਾਕੀ ਚਲੋ ਪਿੱਠ ਪੁੜੇ ਦੀ ਵੀ ਚੰਗੀ ਆ। ਤੇ ਆ ਥਣ ਵੀ ਇਹਦੇ ਦੇਖ ਸਕਦੇ। ਬਾਕੀ ਪਸਮਾ ਕੇ ਪੂਰਾ ਪ੍ਰੋਪਰ ਹੱਥ 'ਚ ਆਉਣ ਵਾਲਾ ਥਣ ਕਰੂਗੀ।
ਪਰ ਸਮਾਗ ਪੂਰੇ ਭਾਈ ਲੰਮੇ ਵਧੀਆ ਕਰਦੀ ਥਾਂ ਤੇ। ਹਾਂ,
ਤੇ ਮੁੱਲ ਫਿਰ ਇਹਦਾ?
ਮੁੱਲ ਜਿੰਨਾ ਸ਼ੌਕ ਲਈ ਉਹ ਤਾਂ 75 ਹੀ ਮੰਗੀ ਜਾਂਦੇ ਸੀ ਤੇ, ਪਰ ਅਸੀਂ ਹੁਣ ਕਰ ਦਈਏ 65,000।
ਅੱਛਾ, 65,000 ਕਰਨਾ ਵਿੱਚ ਮਾਨਤਾਨ।
ਹਾਂ, 62,000 ਦੀ ਭਾਈ ਦੇ ਦਾਂਗੇ। ਹਾਂ, ਨਹੀਂ ਇਹ ਚੋਂ ਕੋਈ 2-400 ਨਫੇ ਵਾਲਾ ਕੰਮ ਹੀ ਜ਼ਿਆਦਾ ਨਹੀਂ ਹੈਗਾ ਹੁਣ।
ਅੱਛਾ, ਚਲੋ ਬਾਕੀ ਕੋ ਫੋਨ ਲਾਊਗਾ ਮੌਕੇ ਤੇ ਹੋਰ ਘਟਾ ਵਧਾ ਕੇ ਦੇ ਦਿਓ, ਕੋ ਫੋਨ ਲਾਵੇ ਇੱਕ ਵਾਰੀ।
ਆਹ ਝੋਟੀ ਚੰਗੀ ਆ, ਮੌਕੇ ਤੇ ਕਰਾਂਗੇ। ਹਾਂ, ਫੋਨ ਲਾ ਦੇ।
ਬਾਕੀ ਸੌਦਾ ਤੇ ਆਪੇ ਮੌਕੇ ਤੇ ਹੋ ਜਾਂਦਾ ਹੁੰਦਾ ਵਾ।
ਹਾਂਜੀ, ਹਨਾ ਵੇਖੋ
ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ ਝੋਟੀ, ਇਹਦਾ ਸੂਆ ਕਿੰਨਾ ਅੱਜ?
ਹਾਂਜੀ, ਇਹਦਾ ਸੂਆ ਦੂਜਾ ਜੀ।
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਭਾਈ ਸੂਈ ਨੂੰ ਅੱਜ ਕੋਈ 7-8 ਦਿਨ ਹੋ ਗਏ ਇਹਨੂੰ। ਇਹ ਡੰਗਰ ਬੱਝੇ ਬੱਚੇ ਸਾਰੇ ਇਕੱਠੇ ਹੀ।
ਠੀਕ ਹੈ। ਅੱਛਾ
ਇਹ ਕੁੜੀ ਵੀ ਬੱਚੇ ਨੂੰ ਡਿੰਗਦੀ ਆ, ਆਹ ਵੇਖੋ ਡਿੰਗਦੀ ਆ, ਪਤਾ ਨਹੀਂ ਹੁਣ ਪਹਾੜਾਂ ਨਾਲ ਲੈ ਜਾਂਦੀ ਬੱਚੇ, ਪਤਾ ਭੁੱਲ ਭੁੱਲ ਗਈ।
ਅੱਛਾ
ਐਵੇਂ ਆਪਾਂ ਗਲਤ ਕੰਮ ਨਹੀਂ ਕਰਨਾ ਕਿਸੇ ਦਾ। ਆਹ ਵੇਖੋ, ਉਧਰ ਦੇਖੋ, ਉਧਰ ਦੇਖੋ, ਆਹ ਦੇਖੋ, ਆਹ ਦੇਖੋ, ਰਿੰਗਦੀ ਬੱਚੇ ਨੂੰ ਪੂਰਾ।
ਅੱਛਾ,
ਬਸ ਨਾ ਮਾੜਿਆ ਔਲ ਜੀ ਬੱਚੇ ਨੂੰ ਪੈਣ ਨਹੀਂ ਦਿੰਦੀ, ਪਤਾ ਕੱਲ ਦਾ ਹੀ ਹੈ, ਪਤਾ ਕੀ ਹੋਇਆ ਜਿਹਨੂੰ।
ਠੀਕ ਆ ਠੀਕ ਆ।
ਉਧਰ ਦੇਖੋ, ਉਹ ਬੱਚੇ ਦਾ ਭਾਜੀ ਬੱਚੇ ਚੋ ਕੇ ਆਪਣੇ ਘਰ ਵੀ ਲਿਆ ਕੇ ਚੋਈ ਆ।
ਪਿੱਛੇ ਬੱਚੇ ਤੇ ਚੋ ਕੇ ਲਿਆਂਦੀ ਆ? ਅੱਛਾ, ਅੱਜ ਬੱਚੇ ਚਾਰ ਆ ਇਕੱਠੇ ਬੱਚੇ ਬੱਝੇ ਆ।
ਬੱਚੇ ਜ਼ਿਆਦੇ ਕਰਕੇ ਨਾ ਇਹ ਡੱਬੀ ਏਦਾਂ ਕਰਨਾ। ਹਾਂ, ਐਵੇਂ ਅਸੀਂ ਕਿਸੇ ਨੂੰ ਕਹਿ ਦਈਏ, ਮੁੜ ਕੇ ਕਿਸੇ ਘਰ ਜਾ ਕੇ ਮਾੜਾ ਮੋਟਾ ਕਰੇ, ਫਿਰ ਕੋਈ ਵੀਰ ਸਾਨੂੰ ਉਲਾਂਭਾ ਦਵੇ, ਆਖੇ ਵੀਰ ਜੀ ਇਹ ਮਿਲਦੀ ਨਹੀਂ ਆ।
ਹਾਂਜੀ ਹਾਂਜੀ,
ਆਪਣੀ ਕੋਈ ਸੌ ਸਵਾ ਨੂੰ ਘਾਟਾ ਇਹਨੇ ਵਿੱਚ ਪੈਣਾ ਦੇਣ ਡਿਆ ਵਾ।
ਠੀਕ ਆ।
ਪਰ ਬੱਚੇ ਦੇ ਰਿੰਗੜੇ ਹੋ ਗਈ ਆ, ਦਿਹਾੜੀ ਦਾ ਵਾ, ਜਿੱਧਰ ਮਰਜ਼ੀ ਬੱਚਾ ਲਈ ਜਾਓ।
ਤੇ ਦੁੱਧ ਕਿੰਨਾ ਇਹਦੇ ਕੋਲ ਹੈਗਾ?
ਦੁੱਧ ਭਾਈ ਇਹਦੇ ਕੋਲ 9 ਕਿਲੋ ਹੋਊਗਾ ਜੀ।
ਪੱਕਾ ਦੁੱਧ?
ਚੋ ਕੇ ਖੜੇ, ਕਿਹੜੀ ਸੂਣ ਵਾਲੀ ਆ। ਆਹ ਵੇਖੋ, ਆਹ ਵੇਖੋ, ਆਹ ਬੱਚੇ ਦਾ ਵੀ ਤਾਂ ਭੁਲੇਖਾ ਜਿਹਾ ਨੂੰ ਪੈ ਡਿਆ ਕੁੜੀ ਵੀ ਨੂੰ।
ਠੀਕ ਆ। ਅੱਛਾ,
ਉਹ ਇਹਨੂੰ ਬੱਚੇ ਦੇ ਐ ਦੋ ਰੰਗ ਚੋ ਕੇ ਲਈ ਆਪਾਂ, ਆਪਣੇ ਘਰ ਵੀ ਚੋਈ ਆ। ਇਹਨੂੰ ਬੱਚੇ ਦਾ ਭੁਲੇਖਾ ਜਿਹਾ ਪਈ ਜਾਂਦੇ ਜੇ।
ਚਲੋ ਲੈ ਜਾ ਫਿਰ।
ਆ ਵੇਖਿਆ ਜਾ
ਬੱਚੇ ਦਾ ਉਸ ਤਰ੍ਹਾਂ ਕਰਦੀ ਆ ਪੂਰਾ ਤੇ ਪਰ ਥੋੜਾ ਜਿਹਾ ਚੋਣ ਤੋਂ ਕਹਿੰਦੇ ਕਰਦੀ।
ਬੱਚਾ ਬਾਹਰ ਨੂੰ ਕੱਢ ਦਈਏ ਜੇ, ਬਾਹਰ ਕੱਢ ਦਈਏ ਬੱਚਾ ਨਹੀਂ ਜੇ, ਬਾਹਰ ਨੂੰ ਬੱਚਾ ਕੱਢ ਦਈਏ
ਹਾਂਜੀ, ਨਹੀਂ ਬਾਹਰ ਬੱਚਾ ਕਿਉਂ ਕੱਢਣਾ ਜੀ?
ਤੇ ਮੈਂ ਮਗਰ ਮਗਰ ਭੱਜੀ ਫਿਰੂ ਬੱਚੇ ਦੇ।
ਨਹੀਂ, ਰਹਿਣ ਦੋ।
ਹਾਂ, ਇਹਨੂੰ ਜਿੱਦਾਂ ਨਾ ਭੁਲੇਖਾ ਜਿਹਾ ਪੈਣ ਡਿਆ ਬੱਚੇ ਦਾ।
ਠੀਕ ਆ
ਐਵੇਂ ਆਪਾਂ ਵੀਰ ਨੂੰ ਕਿਸੇ ਨੂੰ ਕਹਿ ਦਈਏ, ਮੁੜ ਕੇ ਨਾ ਬੰਦਾ ਭਾਈ ਗਲਤ ਲੱਗਦਾ ਵਾ, ਕਿਸੇ ਦੇ ਘਰ ਜਾ ਕੇ ਮੋਈ ਛੱਡੇ ਮਿਲੇ ਨਾ ਕਿਸੇ ਦੇ।
ਠੀਕ।
ਤੇ ਇਹਨੇ ਬਸ ਮਾਰੀ। ਆਹ ਵੇਖੋ, ਬੱਚੇ ਦਾ ਬੜਾ ਵੇਂਦੀ ਆ।
ਬਾਕੀ ਹਵਾਨਾ ਜਿਹੜਾ ਇਹਦਾ ਦੇਖ ਸਕਦੇ ਲਾਗੇ ਤੋਂ,
ਆਹ ਵੇਖੋ
ਤੇ ਆ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਤੇ ਬਾਕੀ ਥਣ ਥੁਣ ਓਕੇ ਸਾਰੇ?
ਭਾਜੀ, ਅਗਲੇ ਨਾਲ ਅਗਲਾ ਬਰਾਬਰ, ਮਗਲੇ ਨਾਲ ਮਗਲਾ ਬਰਾਬਰ। ਬਸ ਜਿਹੜੀ ਬੱਚੇ ਦੀ ਪਹਿਲੋਂ ਆਪਾਂ ਗੱਲ ਦੱਸਣੇ ਆ, ਬੱਚੇ ਜ਼ਿਆਦੇ ਆ, ਬੱਜਣ ਕਰਕੇ ਇਹਨੂੰ ਪਤਾ ਭੁਲੇਖਾ ਪੈਣ ਡਿਆ ਬੱਚਿਆਂ ਦਾ।
ਠੀਕ ਹੈ। ਹਾਂਜੀ।
ਮਿਲਦੀ ਬੱਚੇ ਦੇ ਦੋਵੇਂ ਟਾਈਮ, ਪਰ ਮਿਲਦਾ ਵੀ ਦੇ ਡੰਗ ਹੋ ਗਏ ਨੇ ਮਿਲਦਾ, ਪਰ ਹੁਣ ਨਹੀਂ ਜੇ ਬੱਚੇ ਦੇ ਮਿਲਦੀ ਇਹ।
ਅੱਛਾ, ਠੀਕ ਹੈ। ਅੱਛਾ,
ਇਹ ਪਹਾੜਾ ਮੈਂ ਪਾਇਆ ਸਵੇਰੇ ਮੈਨੂੰ
ਤੇ ਮੁੱਲ ਫਿਰ ਇਹਦਾ
ਲਈ ਤੇ ਭਾਜੀ ਮਹਿੰਗੀ ਹੋਣੀ ਵੀ ਦੇ ਦਈਏ ਆਪਾਂ 60,000 ਦੀ ਦੇ ਦਈਏ।
60 ਦੀ ਕਿ ਕਰਦੀ ਹੈ ਵਿੱਚ ਛੋਟ ਛਾੜ?
ਹਾਂ, ਛੋਟ ਛਾੜੀ ਹੋਣੀ ਇਹ ਚੋਂ, ਕੁਛ ਨਹੀਂ ਹੋਣਾ ਇਹ ਚੋਂ। ਅੱਗੇ ਘਾਟਾ ਵੀਰ ਨੇ ਵੇਖ ਲੈਣੀ ਜਿਹਦੇ ਕੋਲ ਲਈ ਆ, ਕਿੰਨੇ ਦੀ ਲਈ ਤੇ ਕੀ ਨਫਾ ਲੈਣ ਡਿਆ ਚੋਂ।
ਠੀਕ ਆ ਠੀਕ ਆ। ਤੇ ਉਸ ਤਰ੍ਹਾਂ ਇਹ ਕਿੰਨਾ ਕੁ ਦੁੱਧ ਕਰੀ ਜਾਊ?
ਪਰ ਬੱਚੇ ਦੇ ਭਾਜੀ ਝੋਟੀ ਮਾੜੀ ਆ ਜਾ ਕਦੇ ਤੇ ਝੋਟੀ ਹੋਣੀ ਵੀ 70,000 ਦੀ ਵੇਚੀ ਦੀ ਆ।
ਹਾਂਜੀ, ਠੀਕ ਆ।
ਹਾਂ, ਪਰ ਮੁੜ ਕੇ ਮੇਰਾ ਵੀਰ ਕੋਈ ਉਲਾਂਭੇ ਨਾਲ ਮੈਨੂੰ ਦਵੇ ਵੀਰ ਜੀ, ਬੱਚੇ ਦੇ ਮਾੜੀ ਮਿਲਦੀ ਨਹੀਂ ਆ। ਹਾਂ, ਪਰ ਬੱਚਾ ਸਿਰਫ ਨਾ ਜ਼ਿਆਦਾ ਬੱਚਾ ਕਰਕੇ ਭੁਲੇਖਾ ਜਿਹਨੂੰ ਪੈ ਗਿਆ ਬੱਚੇ ਦਾ।
ਹਾਂਜੀ ਹਾਂਜੀ। ਤੇ ਬਾਕੀ ਇਹ ਕਿ ਜਦੋਂ ਇੱਕ ਜਗ੍ਹਾ ਜਾ ਕੇ ਟਿਕ ਜੂਗੀ ਤੇ ਫਿਰ ਜਿਹੜਾ ਉਹ ਸੈੱਟ ਹੋ ਜਾਊਗੀ।
ਠੀਕ ਜੀ, ਹਾਂ ਹਾਂਜੀ।
ਤੇ ਹੁਣ ਜਿਹੜੀ ਆ
ਉਹ ਬੂਹਾ ਖਿੱਚ
ਜਿਹੜੀ ਮੱਝ ਜੇ,
ਇਹਦੀ ਆ ਕੱਟੀ ਜੇ।
ਇਹਦੀ ਆ ਕੱਟੀ ਆ।
ਹਾਂ,
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਕੋਈ 20 ਕੁ ਦਿਨ ਹੋਈ ਗਏ ਭਾਜੀ ਆਖੋ।
ਠੀਕ ਆ।
ਹਰਾ
ਬਾਕੀ ਚੰਗੇ ਕੱਦ ਕਾਠ ਦੀ ਆ, ਢਾਂਚੇ ਦੀ ਆ।
ਹਾਂ, ਇਹਦਾ ਧਾਰਾਂ ਮਰਾ ਦਈਏ ਮਰੀਆਂ ਦੀਆਂ ਵੀ ਭਾਜੀ।
ਹਾਂ, ਦੇਖ ਸਕਦੇ ਇਹਦਾ ਕਹਿੰਦੇ ਇੱਕ ਵਾਰੀ ਬੱਚਾ ਲਾ ਕੇ ਦਿਖਾ ਦਈਏ।
ਕੱਟੀ ਮਗਰ ਜਿਹਦੇ
ਤੇ ਇਹਦੇ ਕੋਲ ਕਿੰਨਾ ਦੁੱਧ?
ਦੇਖੋ ਭਾਜੀ, ਦੁੱਧ 8 ਕਿਲੋ ਤੁਸੀਂ ਲਾਓ ਲੀਟਰ ਵਾਲਾ।
ਪੱਕਾ ਦੁੱਧ ਹੈਗਾ 8 ਲੀਟਰ?
ਹਾਂ, ਦੰਦ ਵੇਖੋ ਇਹਦੇ ਨਾਲ ਐਨੂੰ ਕਰ ਕੰਡੇ ਵਾਲਾ ਭਾਈ ਦੁੱਧ 8 ਕਿਲੋ।
ਬਾਕੀ 8 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ ਆ।
ਚਵਾ ਵੇਖੋ ਕਿ ਕੀ ਗੱਲਾਂ ਕਰਦੀਆਂ। ਉਹ ਤੁਹਾਨੂੰ ਛੇਤੀ ਨਹੀਂ ਉਹਨਾਂ ਡੰਗਰਾਂ ਦੀ ਚਵਾ ਆਪਾਂ ਕਰਾਉਣਾ, ਕੋਈ ਦੀ ਛੱਡੀ ਮਾੜੀ ਜੀ।
ਠੀਕ ਆ।
ਹਾਂ
ਪਸਮ ਗਈ ਜੀ ਵੀਰ ਜੀ ਫਿਰ?
ਭਾਈ, ਬਸ ਪਈ ਆ ਬੰਦ ਬੱਚਾ
ਚਲੋ ਬੰਨੋ ਫਿਰ ਇਹਨੂੰ।
ਹੌਲੀ ਹੌਲੀ।
ਆ ਥਣ ਦੇਖ ਸਕਦੇ ਜੀ ਇਹਦੇ ਲਾਗੇ ਤੋਂ।
ਭਾਜੀ, ਮੱਝ ਵੱਡੀ ਆ, ਮੱਝ ਦੇ ਕੋਲੇ ਕੋਠੇ ਦਾ ਕੋਠਾ ਹੀ ਇਹਦੇ।
ਹਾਂਜੀ,
ਹਾਂਜੀ,
ਦਿਖਾ ਦਿਓ ਚਵਾ ਫਿਰ। ਤੇ ਪਿਛਲੇ ਥਣਾਂ ਦਾ ਵੀ ਦਿਖਾ ਦਈਏ ਚਵਾ।
ਇਹ ਵੀ ਗਾੜੀ ਭਾਈ ਘਰ ਘਰ 1.5 ਕਿਲੋ ਲੱਗ ਜਾ ਕੇ ਗਾੜੀ ਹੋਈ।
ਠੀਕ ਹੈ ਜੀ।
ਹਾਂ
ਚਲੋ ਖੋਲੋ ਫਿਰ, ਤੋਰ ਦਈਏ। ਬਾਕੀ ਚਵਾ ਜਿਹੜਾ ਪੂਰਾ ਸਾਫ਼ ਆ।
ਹਾਂ, ਸੀਲ ਬੜੀ ਵੇਖੋ, ਦੁੱਧ ਆਪੇ ਵਗਦਾ, ਹੋਲੀ ਬੜੀ ਆ।
ਠੀਕ ਹੈ ਜੀ, ਖੋਲੋ ਫਿਰ ਤੋਰੀਏ।
ਇਹ ਮੱਝ ਚੋਣ
8 ਕਿਲੋ ਦੁੱਧ ਜਿਹੜਾ ਕਹਿੰਦੇ ਵੀ ਇਹਦੇ ਕੋਲ ਹੈਗਾ ਆ।
ਹਾਂਜੀ ਅਰੇ ਭਾਈ, ਸੂਈਆਂ ਤਾਜ਼ੀਆਂ, ਤੁਹਾਨੂੰ ਪਤਾ ਦੁੱਧ ਹੁਣ ਆ ਜਾਣਗੇ ਆਪੇ ਹੀ।
ਹਾਂਜੀ ਹਾਂਜੀ,
ਕੱਦ ਵਜੇ ਵੇਖੋ ਭਾਜੀ ਮੱਝ ਦਾ ਤਰਾ ਤੂੰ।
ਲੈ ਜਾਓ ਜੀ। ਬਾਕੀ ਢਾਂਚੇ ਦੀ ਚੰਗੀ ਆ, ਥੱਲਿਆਂ ਵੀ ਠੀਕ ਆ। 8 ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ।
ਸਾਰੀ ਮੱਝ ਭਾਈ ਚੰਗੀ ਆ। ਰਾਓ ਵੇਖੋ ਥਣ।
ਤੇ ਇਹਦਾ ਫਿਰ ਮੁੱਲ?
ਇਹ ਭਾਈ ਦੇ ਦਈਏ 56 ਦੀ।
56,000 ਦੀ ਕਰ ਦਈਏ ਵਿੱਚ ਮਾਨਤਨ?
ਹਾਂ ਹਾਂਜੀ,
55 ਦੀ ਦੇ ਦਈਏ।
55 ਦੀ ਗੱਲ।
ਚਲੋ ਬਾਕੀ ਕੋਈ ਫੋਨ ਲਾਵੇ, ਸੌਦਾ ਆਪੇ ਮੌਕੇ ਤੇ ਹੋ ਜਾਊਗਾ।
ਫੋਨ ਲਾ ਮੌਕੇ ਤੇ ਮਾਤਾ ਦਾ। ਹਾਂ,
ਤੇ ਚਲੋ ਹੁਣ ਜਿਹੜੀ ਆ ਗਈ ਆਪਣੇ ਕੋਲ ਐਂਡ ਤੇ।
ਇਹਨੂੰ ਘੋੜਾ ਮਾਰਿਆ ਨਾਲ ਮੈਂ ਤੋੜ ਦੋ ਤੋੜ ਦੋ।
ਤੇ ਹੁਣ ਵੀਰ ਜੀ ਜਿਹੜੀ ਆ ਗਈ ਐਂਡ ਤੇ,
ਹਾਂ, ਇਹਦਾ ਹਾਲ ਬੱਚਾ ਇਹਨੂੰ ਸੂਈ ਨੂੰ ਅਜੇ ਹੋ ਗਈ ਇਹਨੂੰ
ਕਿੰਨੇ ਕੁ ਦਿਨ ਹੋ ਗਏ ਜੀ?
ਅੱਜ ਪੰਜਵਾਂ ਦਿਨ ਹੋਇਆ ਸੂਈ ਨੂੰ।
ਠੀਕ ਹੈ। ਇਹਦੇ ਮਗਰ ਕੀ ਜੇ?
ਇਹਦੇ ਕੋਲ ਕੱਟਾ ਜੇ।
ਕੱਟਾ ਹੈ ਇਹਦੇ ਮਗਰ।
ਹਾਂ,
ਸੂਆ ਕਿੰਨਵਾਂ ਇਹਦਾ? ਕਿੰਨਵਾਂ?
ਸੂਆ ਭਾਈ ਇਹ ਦੂਜਾ ਜੀ।
ਤੇ ਦੁੱਧ ਕਿੰਨਾ ਤਿਆਰ ਆ?
ਦੁੱਧ ਇਹਦੇ ਕੋਲ ਹੁਣ ਹੋਊਗਾ 9 ਕਿਲੋ।
ਅੱਛਾ,
ਤਾਂ ਆਪਾਂ ਇਹਦੀ ਵੀ 8 ਕਿਲੋ ਗਰੰਟੀ ਦੇਵਾਂਗੇ।
ਤੇ ਇਹ ਕਿੰਨਾ ਦੁੱਧ ਕਰੀ ਜਾਊਗੀ?
ਕੋਈ ਦੁੱਧ ਭਾਈ ਘਰ ਆ ਜਾਂਦੇ 13 ਕਿਲੋ ਕਰੂਗੀ ਜਿਹੜੇ ਬੰਦੇ ਪਾਈ ਆ, ਪਰ ਮੈਂ ਨਾ 11-12 ਕਿਲੋ ਕੱਢੀ ਜਾਊ ਆਰਾਮ ਨਾਲ ਹੀ।
ਅੱਛਾ, ਤੋਰ ਦੋ ਫਿਰ ਇਹਨੂੰ।
ਹਾਂ,
ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ।
ਭਾਜੀ ਥਣ ਸਾਰੀ ਝੋਟੀ ਚੰਗੀ ਵੱਡੀ ਕੱਦ ਕਾਠ ਦੀ ਝੋਟੀ ਆ, ਕੋਈ ਛੋਟੀ ਝੋਟੀ ਨਹੀਂ ਹੈਗੀ।
ਹਾਂਜੀ ਹਾਂਜੀ।
ਵੇਖੋ ਵੇਖੋ। ਹਾਂਜੀ,
ਤੇ ਇਹਦਾ ਫਿਰ ਮੁੱਲ?
ਇਹ ਭਾਈ ਜਿਹੜਾ ਆਪਾਂ ਹਾਂ ਨਾ ਦੇਵਾਂਗੇ 65,000 ਦੀ ਝੋਟੀ ਹੈ।
65,000 ਦੀ।
ਹਾਂ,
ਬਾਕੀ ਵਿੱਚੋਂ ਹੋਰ ਹੋ ਜਾਊਗਾ ਮਾਨਤਾਨ।
ਮੌਕੇ ਤੇ ਭਾਈ ਇਹਨਾਂ ਜੋ 200-400 ਦਾ ਕੰਮ ਪਿੱਛੋਂ ਤੁਹਾਨੂੰ ਪਤਾ ਕਿਹੜੀਆਂ ਭਾਅ ਲਾ ਕੇ ਦੇ ਦਿੰਦੇ ਲੋਕੀ, ਪਿੱਛੋਂ ਵੀ ਤੁਹਾਨੂੰ ਪਤਾ ਕੰਮ ਤੇਜ਼ ਹੀ ਆ।
ਠੀਕ ਹੈ। ਤੇ ਬਾਕੀ ਚਲੋ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਹਨਾ।
ਦੋ ਦੋ ਡੰਗ ਚੋ ਖੜੇ ਇੱਥੇ ਆਣ ਕੇ ਚੋਵੇ ਆਪਣੇ, ਭਾਵੇਂ ਜਿੱਦਾਂ ਮਰਜ਼ੀ। ਆਹ ਬੱਚੇ ਤੋਂ ਆਪਾਂ ਕਹਿੰਦੇ ਆ ਕਿਸੇ ਦੇ ਘਰ ਜਾ ਕੇ ਦਿਹਾੜੀ ਬੱਚਾ ਲੈ ਲੇ ਲੈ ਲੇ, ਸਾਡੇ ਕੋਲ ਨਹੀਂ ਮਾੜਾ, ਸਾਡੇ ਕੋਲ ਨਹੀਂ ਕੀਤਾ ਜੀ।
ਠੀਕ। ਬਾਕੀ ਆਪਣੀ ਸਮਝਣਾ ਵੇਖ ਕੇ ਖੜੋ, ਦੋ ਟਾਈਮ ਚਵਾਈ ਕਰਕੇ ਖੜੋ। ਜਿਹੜਾ ਕੋਈ ਵੀਰ ਦੂਰ ਦਾ ਵਾ ਉਹ ਵੀਡੀਓ ਕਾਲ ਤੇ ਚਵਾ ਲੇ ਆਪਣੀ।
ਭਾਜੀ ਹੁਣ ਇਹਦਾ ਇਹ ਫਾਇਦਾ ਨਾ, ਮੰਨ ਲਓ ਆਪਾਂ ਜੇ ਹੁਣ ਮੰਨ ਲਓ ਮੇਰੇ ਕੋਲ 70 ਦੀ ਝੋਟੀ ਖੜਦਾ, ਮੰਨ ਲਓ ਮੈਂ ਲਈ ਮਹਿੰਗੀ ਆ, ਤੇ ਮੰਨ ਲਓ ਜੇ ਕਿਸੇ ਦੇ ਘਰ ਜਾ ਕੇ ਬੱਚਾ ਮਰ ਜੇ ਫਿਰ ਵੀ ਕਿਸੇ ਨੇ ਢਾਈ ਟੀਕਾ ਲਾਉਣਾ ਹੀ ਇਹਨੂੰ।
ਹਾਂਜੀ
ਇਹ ਹੁਣ ਫਾਇਦਾ ਵਾਲਾ ਹੋ ਗਿਆ ਅਗਲੇ ਦਾ, ਘੱਟ ਮੁੱਲ ਵੀ ਘੱਟ ਬਿਲਕੁਲ ਕਰਤਾ ਇਹਦਾ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂ।